ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਗੱਲ ਅ, ਤੁਹਾਡੇ ਨਾਲ ਇਸ ਵਿਸ਼ੇ ਤੇ ਤਾਂ ਕਰਨ ਲੱਗੇ ਹਾਂ ਕਿ ਇੱਕ ਸਵੇਰੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਇੱਕ ਸਕੂਲ ਬੱਸ ਦਾ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਇੱਕ ਮਾਸੂਮ ਬੱਚੇ ਦੀ ਜਾਨ ਚਲੀ ਗਈ ਹੈ ਤੇ ਕੁਝ ਬੱਚੇ ਗੰਭੀਰ ਜ਼ਖਮੀ ਵੀ ਨੇ। ਤੇ ਗੱਲ ਇੱਥੇ ਆ ਵੀ ਕਰਨੀ ਬਣਦੀ, ਅਸੀਂ ਸਮੇਂ-ਸਮੇਂ ਤੇ SAMANA HULCHAL NEWS ਵੱਲੋਂ ਲੋਕ ਮਸਲੇ ਚੱਕੇ ਜਾਂਦੇ ਹਨ ਤੇ ਸਾਨੂੰ ਸੂਤਰਾਂ ਨੇ ਜਾਣਕਾਰੀ ਦਿੱਤੀ ਕਿ ਤੁਸੀਂ ਸਕੂਲਾਂ ਪ੍ਰਤੀ ਕੀ- ਜਿਹੜੇ ਸਕੂਲ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ, ਉਹਨਾਂ ਪ੍ਰਤੀ ਤੁਸੀਂ ਕੀ ਆਵਾਜ਼ਾਂ ਅ, ਚੱਕ ਰਹੇ ਹੋ ਤੇ ਸਰਕਾਰ ਤੱਕ ਕੀ ਆਵਾਜ਼ਾਂ ਪਹੁੰਚਾ ਰਹੇ ਹੋ। ਹੁਣ ਗੱਲ ਕਰਦੇ ਹਾਂ ਇੱਥੇ ਆ ਵੀ ਹੈ ਕਿ ਸਾਡੇ ਵੱਲੋਂ ਪਹਿਲਾਂ ਵੀ ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰਾਂ ਰਾਹੀਂ ਤੇ ਵੀਡੀਓ ਚੈਨਲ ਰਾਹੀਂ ਤੇ ਟੀਵੀ ਚੈਨਲਾਂ ਰਾਹੀਂ ਅਸੀਂ ਖਬਰਾਂ ਰਾਹੀਂ ਪ੍ਰਕਾਸ਼ਿਤ ਕਰਦੇ ਰਹਿੰਦੇ ਹਾਂ। ਤੇ ਗੱਲ ਅੱਜ ਮਸਲਾ ਇਹ ਹੈ ਕਿ ਵੀ ਕਿਤੇ ਨਾ ਕਿਤੇ ਜਿਹੜੇ ਸਕੂਲ ਨੇ, ਸਕੂਲ ਨਿਯਮਾਂ ਦੀਆਂ ਧੱਜੀਆਂ ਉਡਾਉਣ ਦੇ ਵਿੱਚ ਹੀ ਪਿੱਛੇ ਨਹੀਂ ਹਨ। ਇਹ ਸਭ ਕੁਝ ਸਕੂ- ਸਕੂਲ ਪ੍ਰਬੰਧਕ ਜਿਹੜੇ ਸਕੂਲ ਚਲਾ ਰਹੇ ਨੇ, ਉਹਨਾਂ ਨੂੰ ਬਖੂਬੀ ਸਭ ਕੁਝ ਪਤਾ ਹੈ। ਤੇ ਗੱਲ ਇੱਥੇ ਆ ਕਰਦੇ ਹਾਂ ਕਿ ਜਿਹੜੇ ਸਵੇਰੇ ਸਵੇਰੇ ਮਾਂ-ਬਾਪ ਆਪਣੇ ਸਾਰੇ ਕੰਮਕਾਰ ਛੱਡ ਕੇ ਆਪਣੇ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਕੇ ਤੇ ਜਦੋਂ ਬੱਚਿਆਂ ਨੂੰ ਸਕੂਲ ਦੀ ਭੇਜਦੇ ਹਨ, ਉਹਨਾਂ ਨੂੰ ਕੀ ਪਤਾ ਕਿ ਕਦੋਂ ਕੀ ਵਾਪਰ ਜਾਵੇ, ਉਹ ਪ੍ਰਮਾਤਮਾ ਹੀ ਜਾਣਦਾ ਹੈ ਜੋ ਉਹਨਾਂ ਨਾਲ ਬੱਚਿਆਂ ਦਾ ਅੱਜ ਹਾਦਸਾ ਵਾਪਰਿਆ। ਅਸੀਂ ਇਸ ਦੇ ਦਾ ਅ, ਜਿਹੜੀ ਕਿ ਵੀ ਨਿਯਮਾਂ ਦੀਆਂ ਧੱਜੀਆਂ ਕਿਤੇ ਨਾ ਕਿਤੇ ਉੱਡੀਆਂ ਹਨ, ਤਾਂ ਹੀ ਬੱਚੇ ਦਾ ਹਾਦਸਾ ਹੀ ਵਾਪਰਿਆ ਤੇ ਬੱਚੇ ਦੀ ਮੌਤ ਵੀ ਹੋਈ ਹੈ ਤੇ ਜਿਹਦੇ ਨਾਲ ਤਿੰਨ ਬੱਚੇ ਗੰਭੀਰ ਜ਼ਖਮੀ ਵੀ ਹੋਏ ਹਨ। ਹੁਣ ਇੱਥੇ ਆਹ ਦੱਸਣਾ ਬਣਦਾ ਹੈ ਕਿ ਸਮੇਂ-ਸਮੇਂ ਸਿਰ ਜ਼ਿਲ੍ਹਾ ਬਾਲ ਸਿੱਖਿਆ ਅਧਿਕਾਰੀ ਵੱਲੋਂ ਅ, ਕਿ ਵੀ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਹਨ। ਬਾਲ ਸਿੱਖਿਆ ਅਧਿਕਾਰੀ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਹਨ ਸਕੂਲਾਂ ਦੇ ਵਿੱਚ ਕਿ ਵੀ ਜੋ ਪ੍ਰਾਈਵੇਟ ਗੱਡੀਆਂ ਹਨ, ਉਹਨਾਂ ਦੇ ਉੱਤੇ ਲਿਖਿਆ ਜਾਵੇ ਔਨ ਸਕੂਲ ਡਿਊਟੀ, ਪਰ ਉਹ ਕਿਤੇ ਨਾ ਕਿਤੇ ਉਹ ਵੀ ਨਹੀਂ ਲਿਖਿਆ ਹੋਇਆ। ਤੇ ਜਦੋਂ ਗੱਡੀਆਂ ਦੇ ਵੱਲ ਇੱਕ ਆਪਣੇ ਕੈਮਰਾਮੈਨ ਨੂੰ ਝਾਤ ਮਰਵਾਈ ਗਈ ਤੇ ਨਾ ਹੀ ਉਹਨਾਂ ਦੇ ਵਿੱਚ ਅੱਗ ਬੁਝਾਊ ਯੰਤਰ ਸਨ ਤੇ ਨਾ ਹੀ ਉਹਦੇ ਵਿੱਚ ਕੋਈ ਸੀਸੀਟੀਵੀ ਕੈਮਰੇ ਸਨ। ਤੇ ਪੁਲਿਸ ਵੱਲੋਂ ਅ, ਜਿੱਥੇ ਦੇ ਸਕੂਲ ਹਨ, ਉੱਥੇ ਵੱਲੋਂ ਪੁਲਿਸ ਨੂੰ ਅ, ਪੁਲਿਸ ਤੋਂ ਇੱਕ ਸਾਲ ਦਾ ਸਰਟੀਫਿਕੇਟ ਲੈਣਾ ਪੈਂਦਾ ਹੈ ਕਿ ਇਹ ਜਿਹੜੇ ਡਰਾਈਵਰ ਹਨ ਉਹ ਬਿਲਕੁਲ ਸਹੀ ਹਨ, ਤੰਦਰੁਸਤ ਹਨ, ਇਹ ਗੱਡੀਆਂ ਚਲਾਉਣ ਦੇ ਯੋਗ ਹਨ। ਹੁਣ ਇੱਥੇ ਹੁਣ ਤੁਹਾਨੂੰ ਹੋਰ ਵੀ ਸਕੂਲ ਦਿਖਾਵਾਂਗੇ ਜਿਹੜੇ ਕਿ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਹਨ। ਗੱਲ ਅੱਜ ਇੱਥੇ ਇਹ ਦੱਸਣਾ ਬਣਦਾ ਹੈ ਕਿ ਸਵੇਰੇ ਸਵੇਰੇ ਮਾਪੇ ਜਦੋਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਭੇਜਦੇ ਹਨ ਬੱਚਿਆਂ ਨੂੰ ਇਸ ਲਈ ਕਿ ਬੱਚੇ ਚੰਗੀ ਸਿੱਖਿਆ ਲੈ ਕੇ ਪ੍ਰਾਪਤ ਕਰਨ, ਪਰ ਭੋਲੇ ਭਾਲੇ ਮਾਪਿਆਂ ਨੂੰ ਇਹ ਨਹੀਂ ਪਤਾ ਭੋਲੇ ਭਾਲੇ ਮਾਪਿਆਂ ਨੂੰ ਇਹ ਨਹੀਂ ਪਤਾ ਕਿ ਕਿਤੇ ਨਾ ਕਿਤੇ ਸਕੂਲ ਜਿਹੜੇ ਹਨ ਨਿਯਮਾਂ ਦੀਆਂ ਧੱਜੀਆਂ ਉਡਾਉਣ ਤੋਂ ਬਾਜ਼ ਨਹੀਂ ਆ ਰਹੇ। ਜਦ ਕਿ ਅਸੀਂ ਇਸ ਤੋਂ ਪਹਿਲਾਂ ਵੀ ਪਹਿਲਾਂ ਵੀ ਅਸੀਂ ਨੇ SAMANA HULCHAL NEWS ਰਾਹੀਂ ਤੇ ਅਖਬਾਰਾਂ ਰਾਹੀਂ ਵੀ ਅਸੀਂ ਨੇ ਸਰਕਾਰਾਂ ਤੱਕ ਆਵਾਜ਼ ਪਹੁੰਚਾਈ ਸੀ, ਜ਼ਿਲ੍ਹਾ ਬਾਲ ਸਿੱਖਿਆ ਅਫਸਰ ਤੱਕ ਵੀ ਆਵਾਜ਼ ਪਹੁੰਚਾਈ ਸੀ, ਟ੍ਰੈਫਿਕ ਵਿਭਾਗ ਦੇ ਅਧਿਕਾਰੀਆਂ ਤੱਕ ਵੀ ਪਹੁੰਚਾ ਆਵਾਜ਼ ਪਹੁੰਚਾਈ ਸੀ, ਪੰਜਾਬ ਪੁਲਿਸ ਤੱਕ ਵੀ ਆਵਾਜ਼ ਪਹੁੰਚਾਈ ਸੀ। ਪਤਾ ਨਹੀਂ ਉਹਨਾਂ ਦੀਆਂ ਕੀ ਮਜਬੂਰੀਆਂ ਨੇ, ਇਹਨਾਂ ਤੇ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ। ਜੇ ਟ੍ਰੈਫਿਕ ਵਿਭਾਗ ਦੀ ਗੱਲ ਕੀਤੀ ਤਾਂ ਉਹਨਾਂ ਵੱਲੋਂ ਵੀ ਕੋਈ ਛੋਟੇ-ਮੋਟੇ ਚਲਾਨ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਕਿ ਜੋ ਕਰਦੇ ਹਨ ਉਹ ਕਰੀ ਜਾਣਗੇ। ਦੇਖੋ, ਟ੍ਰੈਫਿਕ ਨੇ ਵਿਭਾਗ ਨੇ ਜਿੰਨੀ ਕੁ ਆਪਣੀ ਕਾਰਵਾਈ ਕਰਨੀ ਸੀ ਕਰ ਦਿੱਤੀ ਹੈ ਤੇ ਅੱਜ ਅਸੀਂ ਮਾਣਯੋਗ ਡੀਐਸਪੀ ਸਾਹਿਬ ਦਾ ਵੀ ਚਲਾ ਦਾ ਪੱਖ ਲਿਆ ਜਾਵੇਗਾ, ਐਸਐਚਓ ਸਿਟੀ ਦਾ ਵੀ ਪੱਖ ਲਿਆ ਜਾਵੇਗਾ, ਕੀ ਮਜਬੂਰੀ ਹੈ ਕਿ ਇਹਨਾਂ ਸਕੂਲਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ। ਹੁਣ ਸਕੂਲ ਦੇ ਜਿਹੜੇ ਪ੍ਰਬੰਧਕ ਦੇ ਸਟਾਫ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕੀ ਆਖਦੇ ਨੇ। ਭਾਵੇਂ ਸਰਕਾਰ ਵੱਲੋਂ, ਜ਼ਿਲ੍ਹਾ ਬਾਲ ਸਿੱਖਿਆ ਅਫਸਰ ਵੱਲੋਂ ਤੇ ਸੀਨੀਅਰ ਅਧਿਕਾਰੀਆਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਜਾਣ ਤੇ ਆਉਣ ਲਈ ਜਿਹੜੇ ਕਿ ਵੀ ਗੱਡੀਆਂ ਨੇ, ਉਹਨਾਂ ਦੇ ਵਿੱਚ ਅੱਗ ਬੁਝਾਊ ਯੰਤਰ ਤੇ ਹੋਰ ਸਾਜ਼ੋ ਸਮਾਨ ਦੀਆਂ ਪੂਰੀਆਂ ਸਮਾਨ ਦੀਆਂ ਕਿੱਟਾਂ ਰੱਖੀਆਂ ਜਾਣ। ਜਦ ਕਿ ਜਦੋਂ ਅੱਜ ਸਕੂਲਾਂ ਦੇ ਵਿੱਚ ਆ ਕੇ ਦੇਖਿਆ ਤਾਂ ਕਈ ਗੱਡੀਆਂ ਐਸੀਆਂ ਸਨ ਜੋ ਕਿਸੇ ਟਾਈਮ ਟੈਕਸੀ ਦਾ ਵਿੱਚ ਚੱਲਦੀਆਂ ਸਨ, ਅੱਜ ਉਹ ਟੈਕਸੀ ਦਾ ਕੰਮ ਨਾ ਕਰਦੇ ਹੋਏ ਸਕੂਲਾਂ ਨੂੰ ਸਕੂਲਾਂ ਦੇ ਬੱਚਿਆਂ ਨੂੰ ਢੋ ਢੁਆਈ ਦਾ ਕੰਮ ਕਰਦੀਆਂ ਹਨ। ਤੇ ਜੇ ਇਹਨਾਂ ਦੇ ਵਿੱਚ ਦੇਖਿਆ ਜਾਵੇ, ਤੁਸੀਂ ਦੇਖ ਸਕਦੇ ਹੋ, ਤਾਂ ਨਾ ਹੀ ਇਹਨਾਂ ਦੇ ਵਿੱਚ ਕੋਈ ਅੱਗ ਬੁਝਾਊ ਯੰਤਰ ਹੈ ਤੇ ਨਾ ਹੀ ਕੋਈ ਇਹਨਾਂ ਦੇ ਵਿੱਚ ਕਿੱਟਾਂ ਦਿਖ ਰਹੀਆਂ ਹਨ। ਤੇ ਹੋਰ ਗੱਡੀ ਦੇ ਵਿੱਚ ਵੀ ਦਿਖਾਉਂਦੇ ਹਾਂ ਜਿਹਦੇ ਵਿੱਚ ਕੋਈ ਅੱਗ ਬੁਝਾਊ ਯੰਤਰ ਵੀ ਨਹੀਂ ਹਨ। ਇਹ ਹਨ ਹੋਰ ਗੱਡੀਆਂ ਜਿਨ੍ਹਾਂ ਦੇ ਵਿੱਚ ਕੋਈ ਅੱਗ ਬੁਝਾਊ ਯੰਤਰ ਨਹੀਂ ਹੈ ਤੇ ਕੋਈ ਸੀਸੀਟੀਵੀ ਕੈਮਰੇ ਵੀ ਨਹੀਂ ਹਨ। ਤੇ ਜਦੋਂ ਸਾਨੂੰ ਸੂਤਰਾਂ ਨੇ ਦੱਸਿਆ ਕਿ ਇਹਦੇ ਵਿੱਚ ਬੱਚਿਆਂ ਨੂੰ ਉਤਾਰਨ ਤੇ ਲਈ ਜਦੋਂ ਗੱਡੀਆਂ ਜਾਂਦੀਆਂ ਹਨ ਤਾਂ ਦੇਖਣ ਵਿੱਚ ਆਇਆ ਹੈ ਕਿ ਕੋਈ ਇਹਨਾਂ ਦੇ ਵਿੱਚ ਨਾਲ ਇਹਨਾਂ ਦੇ ਕੰਡਕਟਰ ਨਹੀਂ ਹੁੰਦਾ ਹੈਗਾ, ਜਦ ਕਿ ਜਿਹੜੀ ਕੰਡਕਟਰ ਚਾਹੀਦੀ ਹੈ ਤਾਂ ਉਹ ਲੇਡੀਜ਼ ਚਾਹੀਦੀ ਹੈ, ਉਹ ਵੀ ਇਹਨਾਂ ਦੇ ਤਾਇਨਾਤ ਨਹੀਂ ਹੁੰਦੀ ਹੈਗੀ। ਤੇ ਗੱਲ ਇਹ ਹੈ ਕਿ ਜਦੋਂ ਪੰਜਾਬ ਸਰਕਾਰ ਵੱਲੋਂ ਤੇ ਬਾਲ ਸਿੱਖਿਆ ਅਧਿਕਾਰੀਆਂ ਵੱਲੋਂ ਤੇ ਸੀਨੀਅਰ ਅਧਿਕਾਰੀਆਂ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ, ਉਹ ਹਦਾਇਤਾਂ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੀਆਂ ਹਨ। ਹੁਣ ਵੇਖਣਾ ਹੋਵੇਗਾ ਕਿ ਸਵੇਰੇ ਹੀ ਅੱਜ ਪਤਾ ਲੱਗਿਆ ਹੈ ਕਿ ਇੱਕ ਸਕੂਲ ਦੀ ਬੱਸ ਦਾ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਇੱਕ ਬੱਚੇ ਦੀ ਜਾਨ ਵੀ ਚਲੀ ਗਈ ਹੈ ਤੇ ਕਈ ਬੱਚੇ ਉਹਨਾਂ ਦੇ ਵਿੱਚ ਸੀਰੀਅਸ ਵੀ ਹਨ। ਉਹ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਗੱਲਾਂ ਉੱਥੇ ਵੀ ਢੁਕਦੀਆਂ ਹਨ ਕਿ ਉਹਨਾਂ ਸਕੂਲਾਂ ਨੇ ਕਿਤੇ ਨਾ ਕਿਤੇ ਨਿਯਮਾਂ ਦੇ ਜ਼ਰੂਰ ਧੱਜੀਆਂ ਉਡਾਈਆਂ ਹਨ। ਤੇ ਹੁਣ ਗੱਲ ਕਰਦੇ ਹਾਂ ਸਮਾਣਾ ਸ਼ਹਿਰ ਦੀ, ਜਿੱਥੇ ਹੋਰ ਤੋਂ ਤੁਹਾਨੂੰ ਕਈ ਸਕੂਲ ਦਿਖਾਵਾਂਗੇ ਜਿਨ੍ਹਾਂ ਦੇ ਉੱਤੇ ਉਹਨਾਂ ਦੇ ਜਾਂ ਗੱਡੀਆਂ ਦੇ ਵਿੱਚ ਕੋਈ ਅੱਗ ਬੁਝਾਊ ਯੰਤਰ ਵੀ ਨਹੀਂ ਹਨ। ਇਹ ਉਹ ਗੱਡੀਆਂ ਹਨ ਜਿਨ੍ਹਾਂ ਦੇ ਉੱਤੇ ਕੋਈ ਔਨ ਸਕੂਲ ਡਿਊਟੀ ਵੀ ਨਹੀਂ ਲਿਖਿਆ ਹੋਇਆ ਤੇ ਜਦੋਂ ਟ੍ਰੈਫਿਕ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਤਾਂ ਉਹਨਾਂ ਨੇ ਛੋਟੇ-ਮੋਟੇ ਚਲਾਨ ਕਰਕੇ ਛੱਡ ਦਿੱਤਾ ਜਾਂਦਾ ਹੈ। ਫਿਰ ਉਹੀ ਹਾਲ, ਉਹੀ ਚਾਲ ਤੇ ਪਰਨਾਲਾ ਉੱਥੇ ਦਾ ਉੱਥੇ। ਦੇਖ ਸਕਦੇ ਹੋ ਕਿ ਵੀ ਸਕੂਲ ਸਰੇਆਮ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ। ਇਹ ਸ਼ਹਿਰ ਦਾ ਨਾਮੀ ਸਕੂਲ ਹਨ, ਤੁਹਾਨੂੰ ਸਕੂਲ ਦਾ ਨਾਮ ਵੀ ਦਿਖਾਵਾਂਗੇ ਤੇ ਉਹ ਗੱਡੀਆਂ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੋਈ ਔਨ ਸਕੂਲ ਡਿਊਟੀ ਨਹੀਂ ਲਿਖਿਆ ਹੋਇਆ ਤੇ ਸਕੂਲਾਂ ਦੇ ਉੱਤੇ ਵੀ ਨਹੀਂ ਲਿਖਿਆ ਹੋਇਆ ਕਿਸ ਸਕੂਲ ਦੀ ਬੱਸਾਂ ਹਨ। ਉਹਨਾਂ ਦੇ ਵਿੱਚ ਆਹ ਗੱਡੀਆਂ ਵੀ ਹਨ ਜਿਹੜੀਆਂ ਕਿ ਕਿਸੇ ਟਾਈਮ ਟੈਕਸੀ ਦਾ ਰੂਪ ਟੈਕਸੀ ਦੇ ਰੂਪ 'ਚ ਚੱਲਦੀਆਂ ਸਨ ਤੇ ਅੱਜ ਇਹ ਜਿਹੜੀਆਂ ਗੱਡੀਆਂ ਦੀ ਹਾਲਤ ਹੈ ਤਾਂ ਬੱਚਿਆਂ ਨੂੰ ਢੋ ਢਵਾਈ ਦੇ ਮਾਮਲੇ ਦੇ ਵਿੱਚ ਵੀ ਇਹਨਾਂ ਨੇ ਲਾ ਦਿੱਤਾ ਗਿਆ ਹੈ। ਜੇ ਇਹ ਪ੍ਰਾਈਵੇਟ ਗੱਡੀਆਂ ਹਨ ਤਾਂ ਇਹਨਾਂ ਸਕੂਲਾਂ ਦੇ ਉੱਤੇ ਬਿਲਕੁਲ ਨਹੀਂ ਲਿਖਿਆ ਹੋਇਆ ਕਿ ਕਿੱਥੇ ਦੀ ਆਹ ਔਨ ਸਕੂਲ ਡਿਊਟੀ ਹੈ। ਤੇ ਤੁਹਾਨੂੰ ਦਿਖਾ ਰਹੇ ਹਾਂ, ਸ਼ਹਿਰ ਦਾ ਨਾਮੀ ਸਕੂਲ ਵੀ ਦਿਖਾ ਰਹੇ ਹਾਂ ਜਿਹੜੇ ਕਿ ਵੀ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਪਏ ਹਨ। ਇਹਨਾਂ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਹਰ ਤਰ੍ਹਾਂ ਦੀ ਇਹਨਾਂ ਕੋਲ ਜਾਣਕਾਰੀ ਇਹਨਾਂ ਨੂੰ ਮਿਲਦੀ ਹੈ। ਸਰਕਾਰੀ ਅਧਿਕਾਰੀ ਜੋ ਨਵੇਂ ਸਮੇਂ-ਸਮੇਂ ਸਿਰ ਜਾਂਚ ਕਰਦੇ ਹਨ, ਜ਼ਿਲ੍ਹਾ ਬਾਲ ਸਿੱਖਿਆ ਅਧਿਕਾਰੀ ਦੀ ਗੱਲ ਕਰੀਏ ਤਾਂ ਉਹ ਵੀ, ਤੇ ਇਹ ਸਕੂਲ ਦਾ ਨਾਮੀ ਸਕੂਲ ਹੈ ਤੇ ਸਕੂਲ ਦੇ ਜਿਹੜੇ ਗੇਟਮੈਨ ਨੇ ਉਹਨਾਂ ਨੂੰ ਵੀ ਕਿਹਾ ਗਿਆ ਹੈ ਕਿ ਵੀ ਉਹਨਾਂ ਨੂੰ ਸਕੂਲ ਦੇ ਉਹਨਾਂ ਨਾਲ ਗੱਲ ਕਰਵਾ ਦੇਣ ਤੇ ਜੋ ਸੀਨੀਅਰ ਅਧਿਕਾਰੀ ਨੇ, ਜੋ ਸਕੂਲ ਦੇ ਵਿੱਚ ਪ੍ਰਬੰਧਕ ਨੇ, ਜੋ ਸਕੂਲ ਨੂੰ ਚਲਾ ਰਹੇ ਨੇ। ਤੇ ਹੁਣ ਗੱਲ ਕਰਦੇ ਹਾਂ ਅੱਗੇ ਕੀ ਗੱਲਬਾਤ ਹੈ ਤੇ ਅਸੀਂ ਤੁਹਾਨੂੰ ਵੀ ਦੱਸਦੇ ਹਾਂ। ਅੱਜ ਸਵੇਰੇ ਹੀ ਇੱਕ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਹੈ ਕਿ ਫਰੀਦਕੋਟ ਦੇ ਵਿੱਚ ਇੱਕ ਸਕੂਲ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚੇ ਦੀ ਜਾਨ ਵੀ ਚਲੀ ਗਈ ਹੈ ਤੇ ਤਿੰਨ ਬੱਚੇ ਉਹਦੇ 'ਚ ਗੰਭੀਰ ਜ਼ਖਮੀ ਵੀ ਨੇ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਾਂ ਡਰਾਈਵਰ ਦੀ ਅਣਗਹਿਲੀ ਹੋਏਗੀ ਜਾਂ ਕਿਸੇ ਦੀ ਅਣਗਹਿਲੀ ਜ਼ਰੂਰ ਹੋਏਗੀ, ਪਰ ਜੋ ਹਾਦਸਾ ਵਾਪਰਿਆ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ ਤੇ ਬੱਚੇ ਦੀ ਮੌਤ ਹੋ ਗਈ ਹੈ। ਕੀ ਉਹ ਮਾਪਿਆਂ ਤੇ ਬੀਤ ਰਹੀ ਹੋਵੇਗੀ, ਤੁਸੀਂ ਸਹਿਜ ਹੀ ਸਮਝ ਸਕਦੇ ਹੋ। ਬੱਚੇ ਜਿਹੜੇ ਇੱਕ ਭਗਵਾਨ ਦਾ ਰੂਪ ਹੁੰਦੇ ਨੇ। ਤੇ ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਤੇ ਕੀ ਗੱਲਬਾਤ ਹੈ ਤੇ ਤੁਹਾਨੂੰ ਸਾਰੀ ਜਾਣਕਾਰੀ ਵੀ ਦਿੰਨੇ ਹਾਂ। ਇਹ ਹਨ ਸ਼ਹਿਰ ਦੇ ਸਕੂਲ ਜਿਨ੍ਹਾਂ ਵੱਲੋਂ ਇਹ ਬੱਚਿਆਂ ਨੂੰ ਲੈ ਕੇ ਆਉਣ ਲਈ ਤੇ ਜਾਣ ਲਈ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਹੈ। ਦੇਖ ਸਕਦੇ ਹੋ ਇਹਨਾਂ ਦੀ ਟਰਾਂਸਪੋਰਟ ਦਾ ਹਾਲ ਇਹ ਹੈ ਕਿ ਨਾ ਤਾਂ ਇਹਨਾਂ ਸਕੂਲਾਂ ਦੇ ਉੱਤੇ ਲਿਖਿਆ ਹੋਇਆ ਹੈ ਕਿਸ ਸਕੂਲ ਦੀ ਬੱਸ ਹੈ, school bus on school duty, ਕੁਛ ਵੀ ਨਹੀਂ ਲਿਖਿਆ ਹੋਇਆ। ਇਹ ਹਨ ਜਿਉਂਦੇ ਜਾਗਦੇ ਸਬੂਤ ਹਨ ਜਿਨ੍ਹਾਂ ਗੱਡੀਆਂ ਦੇ ਉੱਤੇ ਬਿਲਕੁਲ ਵੀ ਨਹੀਂ ਲਿਖਿਆ ਹੋਇਆ। ਤੁਸੀਂ ਗੱਡੀਆਂ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਨ੍ਹਾਂ ਦੇ ਉੱਤੇ ਬਿਲਕੁਲ ਨਹੀਂ ਲਿਖਿਆ ਹੋਇਆ ਕਿਸ ਸਕੂਲ ਦੀ ਬੱਸ ਹੈ, ਕਿਸ ਸਕੂਲ ਦੀ ਬੱਸ ਨਹੀਂ ਹੈ, ਔਨ ਸਕੂਲ ਡਿਊਟੀ ਜਾਂ ਸਕੂਲ ਬੱਸ, ਇਸ ਸਕੂਲ ਦੇ ਵਿੱਚ ਸਕੂਲ ਦਾ, ਇਸ ਗੱਡੀ ਦੇ ਵਿੱਚ ਸਕੂਲ ਦੇ ਬੱਚੇ ਹਨ, ਕੁਝ ਵੀ ਨਹੀਂ ਲਿਖਿਆ ਗਿਆ। ਹੁਣ ਇੱਥੇ ਦੇਖਿਆ ਜਾਵੇ ਤਾਂ ਇਹ ਉਹ ਸਕੂਲ ਹਨ ਜਿਹੜੇ ਨਿਯਮਾਂ ਦੀਆਂ ਸਰੇਆਮ ਧੱਜੀਆਂ ਉਡਾ ਰਹੇ ਹਨ ਤੇ ਬਸ ਇਹਨਾਂ ਨੂੰ ਸਿਰਫ ਆਪਣੀਆਂ ਬੱਚਿਆਂ ਦੀਆਂ ਲਈਆਂ ਜਾਣ ਵਾਲੀਆਂ ਮੋਟੀਆਂ-ਮੋਟੀਆਂ ਫੀਸਾਂ ਤੱਕ ਹੀ ਮਤਲਬ ਹੈ। ਤੇ ਹੁਣ ਹੋਰ ਸਕੂਲਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਦਿਖਾਵਾਂਗੇ ਜਿਹੜੇ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਹਨ। ਸਾਡਾ ਮਕਸਦ ਇਹ ਨਹੀਂ ਹੈ, ਸਾਡਾ ਮਕਸਦ ਇਹ ਹੈ ਕਿ ਵੀ ਬੱਚੇ ਸਕੂਲ ਤੋਂ ਜਿਹੜੇ ਜਾਂਦੇ ਹਨ ਘਰ ਜਾਂ ਘਰ ਤੋਂ ਸਕੂਲ ਜਾਂਦੇ ਨੇ, ਸੇਫ ਜਾਣ ਤੇ ਸੇਫ ਹੀ ਆਉਣ। ਪਰ ਭੋਲੇ ਭਾਲੇ ਮਾਪਿਆਂ ਨੂੰ ਇਹ ਵੀ ਚਾਹੀਦਾ ਹੈ ਕਿ ਉਹ ਦੇਖਣ ਕਿ ਵੀ ਸਕੂਲਾਂ ਜਿਨ੍ਹਾਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਭੇਜ ਰਹੇ ਹਨ ਉਹਨਾਂ ਗੱਡੀਆਂ ਦੇ ਉੱਤੇ ਕਿਉਂ ਨਹੀਂ ਲਿਖਿਆ ਹੋਇਆ ਸਕੂਲ ਦਾ ਨਾਮ ਜਾਂ ਸਕੂਲ ਦਾ ਮੋਬਾਈਲ ਨੰਬਰ ਜਾਂ ਸਕੂਲ ਦਾ ਕੰਟੈਕਟ ਨੰਬਰ, ਕੁਝ ਵੀ ਨਹੀਂ ਲਿਖਿਆ ਹੋਇਆ। ਇਹ ਹਨ ਜਿਉਂਦੇ ਜਾਗਦੇ ਸਬੂਤ ਹਨ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਭਰਾ ਜੀ, ਤੁਸੀਂ ਸਕੂਲ ਦਾ ਪ੍ਰਬੰਧਕ ਨਾਲ ਅਸੀਂ ਗੱਲ ਕਰਨੀ ਸੀ ਤੇ ਕੋਈ ਮੈਸੇਜ ਭੇਜਿਆ ਤੁਸੀਂ ਉਹਨਾਂ ਨੂੰ ਕੋਈ?
ਉੱਥੇ ਹੋਣੀ ਏ। ਹਾਂ, ਬਿਲਕੁਲ ਭੇਜਿਆ ਸਰ ਜੀ, ਮੈਂ ਤਾਂ ਦੋ ਤਿੰਨ ਵਾਰੀ ਭੇਜਤਾ।
ਤੇ ਕਿਉਂ ਨਹੀਂ ਆ ਰਹੇ ਫਿਰ ਸਾਡੇ ਨਾਲ ਗੱਲ ਕਰਨ ਵਾਸਤੇ?
ਇਹ ਜੀ ਹੁਣ ਸਰ ਜੀ ਉਹ ਜਾਣਨ ਜਾਂ ਜਿਹੜਾ ਮੈਸੇਜ ਅੰਦਰ ਲੈ ਜਾਂਦਾ ਉਹ ਜਾਣੇ।
ਤੇ ਤੁਸੀਂ ਇੱਕ ਵਾਰੀ ਹੋਰ ਚੌਥੀ ਵਾਰੀ ਮੈਸੇਜ ਭੇਜ ਦਿਓ, ਜੇ ਯੈਸ ਜਾਂ ਨੋ ਕਰਦੇ ਐ।
ਹੁਣ ਸਰ ਜੀ ਤੁਹਾਡੀ ਤਕਲੀਫ ਕਰਕੇ ਮੈਂ ਚੌਥੀ ਵਾਰੀ ਵੀ ਜਾ ਆਉਂਦਾ ਸਰ ਜੀ।
ਜਾਇਓ ਜਾਇਓ ਜਾਇਓ, ਕਿਉਂਕਿ ਪੱਖ ਲੈਣਾ ਜ਼ਰੂਰੀ ਹੈ ਸਕੂਲ ਦਾ।
ਬਿਲਕੁਲ ਸਰ ਜੀ।
ਹਾਂਜੀ,
ਅਸੀਂ ਸਰ ਹੀ ਨਹੀਂ ਹੈਗੇ ਅੰਦਰ।
ਨਹੀਂ ਹੁਣ ਸਕੂਲ ਪ੍ਰਿੰਸੀਪਲ ਹੋਣੇ ਅੰਦਰ
ਪ੍ਰਿੰਸੀਪਲ ਸਾਹਿਬ ਤਾਂ ਮੈਨੂੰ ਮੈਨੂੰ ਮਿਲੇ ਜੀ, ਤੇ ਮੈਂ ਮੈਡਮ ਨੂੰ ਕਿਹਾ ਸੀ ਜਿਹੜੀ ਪ- ਦਫ਼ਤਰ ਦੇ ਆਪਣੇ ਮੈਡਮ ਤੋਂ, ਸੌਰੀ, ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਦੇ ਅੱਗੇ ਬਹਿੰਦੀ ਹੈ, ਉਹ ਕਹਿੰਦੀ ਵੀ ਮੈਂ ਦੋ ਤਿੰਨ ਵਾਰੀ ਪੁੱਛ ਬੈਠੇ ਜੀ, ਕੋਈ ਮੈਨੂੰ ਸੁਨੇਹਾ ਹੀ ਨਹੀਂ ਆਇਆ। ਹੁਣ ਇਹ 'ਚ ਤਾਂ ਮੇਰਾ ਕੋਈ ਪੱਤਰਕਾਰ ਸਾਹਿਬ ਕਸੂਰ ਨਹੀਂ ਗਾ।
ਤੇ ਯਾਨੀ ਕਿ ਵੀ ਨਹੀਂ।
ਸਤਿ ਸ਼੍ਰੀ ਅਕਾਲ ਸਰ।
ਤੇ ਹੁਣ ਕੋਈ ਵੀ ਸਕੂਲ ਪ੍ਰਬੰਧਕ ਦਾ ਕੋਈ ਵੀ ਜਵਾਬ ਦੇਣ ਨੂੰ ਅੱਗੇ ਨਹੀਂ ਆ ਰਿਹਾ।
ਨਹੀਂ ਆ ਰਿਹਾ ਜੀ।
ਇਸ ਇਸ ਸੰਬੰਧ ਵਿੱਚ ਜਦੋਂ ਪਟਿਆਲਾ ਰੋਡ, ਸਮਾਣਾ ਪਟਿਆਲਾ ਰੋਡ ਤੇ ਸਥਿਤ ਪ੍ਰੀਮੀਅਰ ਸਕੂਲ ਦੇ ਵਿਖੇ ਜਦੋਂ ਪਹੁੰਚੇ ਤਾਂ ਉਹਨਾਂ ਦੀਆਂ ਬਹੁਤੀਆਂ ਗੱਡੀਆਂ ਦੇ ਉੱਤੇ ਨਾ ਹੀ ਸਕੂਲ ਦਾ ਕੋਈ ਨਾਮ ਲਿਖਿਆ ਹੋਇਆ ਹੈ, ਨਾ ਹੀ ਉਹਨਾਂ ਕੋਲ ਅੱਗ ਬੁਝਾਊ ਯੰਤਰ ਹਨ ਤੇ ਨਾ ਹੀ ਉਹਨਾਂ ਕੋਲ ਅ, ਪੰਜਾਬ ਪੁਲਿਸ ਵੱਲੋਂ ਕੋਈ ਲਿਆ ਹੋਇਆ ਪੁਲਿਸ ਵੈਰੀਫਿਕੇਸ਼ਨ ਦਾ ਕੋਈ ਸਰਟੀਫਿਕੇਟ ਹੈ ਤੇ ਨਾ ਹੀ ਉਹਨਾਂ ਦੇ ਕੋਈ ਕਿੱਟ ਬਾਕਸ ਸੀ। ਤੇ ਜਿਹੜਾ ਉਹਨਾਂ ਦਾ ਇੰਚਾਰਜ ਲਾਇਆ ਹੋਇਆ ਸੀ ਗੱਡੀਆਂ ਦਾ, ਤੇ ਉਹਨੇ ਵੀ ਕੋਈ ਕੋਆਪਰੇਟ ਨਹੀਂ ਕੀਤਾ। ਤੇ ਜਦੋਂ ਦੇਖਣ ਦੇ ਵਿੱਚ ਆਇਆ ਤਾਂ ਪ੍ਰੀਮੀਅਰ ਸਕੂਲ ਦੀਆਂ ਗੱਡੀਆਂ ਤੇ ਕਿਸੇ ਵੀ ਸਕੂਲ ਦੀ ਗੱਡੀ ਦੇ ਜਿਹੜਾ ਉੱਤੇ ਕੋਈ ਨਾਮ ਨਹੀਂ ਲਿਖਿਆ ਹੋਇਆ। ਹੁਣ ਵੇਖਣਾ ਹੋਵੇਗਾ ਕਿ ਜਿਹੜੇ ਬਾਬੂ ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠ ਕੇ ਹੁਕਮ ਤਾਂ ਦੇ ਦਿੰਦੇ ਨੇ ਕਿ ਵੀ ਇੰਨੇ ਬਿੰਨੇ ਸਕੂਲ ਦੀਆਂ ਜਿਹੜੀਆਂ ਗੱਡੀਆਂ ਟਰਾਂਸਪੋਰਟ ਹੈ, ਇਹਨਾਂ ਦੀ ਪਾਲਣਾ ਕੀਤੀ ਜਾਵੇ, ਪਰ ਕਾਰਵਾਈ ਜਿਹੜੀ ਪਾਲਣਾ ਹੈ, ਇਸ ਟਾਈਮ ਜੇ ਦੇਖੀ ਜਾਵੇ ਤਾਂ ਇਹਨਾਂ ਸਕੂਲਾਂ ਦੀ ਬਿਲਕੁਲ ਜ਼ੀਰੋ ਹੈ। ਹੁਣ ਵੇਖਣਾ ਹੋਵੇਗਾ ਸੀਨੀਅਰ ਅਧਿਕਾਰੀ ਤੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਇਹੋ ਜਿਹੇ ਸਕੂਲਾਂ ਤੇ ਕੀ ਕਾਰਵਾਈ ਕਰਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।